ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਜੀ, ਅੱਜ ਮੈਂ ਦੱਸਾਂਗਾ ਜੀ ਆਪਣੇ ਜਿੱਦਾਂ ਆਪਾਂ ਲਾਏ ਸੀ ਚੁਕੰਦਰ ਜੀ ਖੇਤਾਂ 'ਚ, ਔਰ ਚੁਕੰਦਰ ਆਪਣੇ ਜੀ ਤਿਆਰ ਹੋ ਗਏ ਨੇ ਜੀ। ਆਹ ਦੇਖੋ ਜੀ, ਆਪਣੇ ਬਹੁਤ ਵਧੀਆ ਇਹਦਾ ਹੈ ਜੀ ਜਮਾ, ਔਰ ਗਰੋਥ ਬਹੁਤ ਵਧੀਆ ਕੀਤੀ ਜੀ। ਔਰ ਹਾਂਜੀ, ਔਰ ਇਹ ਦੇਖੋ ਜੀ, ਚੁਕੰਦਰਾਂ ਦੀ ਗਰੋਥ ਬਹੁਤ ਵਧੀਆ ਕੀਤੀ ਹੈ। ਔਰ ਆਪਾਂ ਜਿਹੜੇ ਚੁਕੰਦਰ ਲਗਾਏ ਸੀ, ਇਹਨਾਂ ਤੇ ਆਪਾਂ ਕੋਈ ਖਰਚਾ ਜ਼ਿਆਦਾ ਨਹੀਂ ਕੀਤਾ। ਔਰ ਦੂਸਰਾ ਨੰਬਰ, ਇਹਨਾਂ ਉੱਤੇ ਆਪਾਂ ਜ਼ਿਆਦਾ ਸਪਰੇਅ ਵੀ ਨਹੀਂ ਕੀਤਾ ਔਰ ਜ਼ਿਆਦਾ ਰੇਹ ਵਗੈਰਾ ਵੀ ਨਹੀਂ ਪਾਇਆ। ਜੋ ਪਹਿਲਾਂ ਆਪਾਂ ਖੇਤੀ ਦੀ ਵਾਹੀ ਕਰਕੇ ਆਪਾਂ ਨੀਚੇ ਪਾਤਾ ਸੀ, ਔਰ ਉਸ ਤੋਂ ਬਾਅਦ ਆਪਾਂ ਇੱਕ ਸਿਰਫ ਫੰਗੀਸਾਈਡ ਉੱਪਰ ਪੱਤੇ ਵਾਸਤੇ, ਜੋ ਪੱਤਿਆਂ ਦੀ ਜੋ ਜਾਲੀ ਵਗੈਰਾ ਜਾਂ ਪੱਤੇ ਖਰਾਬ ਹੁੰਦੇ ਨੇ, ਉਹਨਾਂ ਵਾਸਤੇ ਇੱਕ ਸਪਰੇਅ ਕੀਤਾ ਸੀ। ਉਸ ਤੋਂ ਬਾਅਦ ਆਪਾਂ ਸਿਰਫ ਇਹਨੂੰ ਪਾਣੀ ਲਗਾਇਆ, ਹੋਰ ਕੁਛ ਨਹੀਂ। ਹੋਰ ਦੇਖੋ ਜੀ ਚੁਕੰਦਰਾਂ ਦੀ ਗਰੋਥ, ਔਰ ਇਹ ਆਪਣੇ ਹੁਣ ਤਿਆਰ ਹੋ ਗਏ ਨੇ ਜੀ। ਹੁਣ ਆਪਾਂ ਇਹਨਾਂ ਨੂੰ ਮਤਲਬ ਪਟਾਈ ਕਰਕੇ, ਗੁੱਛੀਆਂ ਵਗੈਰਾ ਬੰਨ੍ਹ ਕੇ, ਸਾਫ਼ ਸਫਾਈ ਕਰਕੇ ਮੰਡੀਕਰਨ ਕਰਾਂਗੇ। ਔਰ ਜਿੱਦਾਂ ਕਿ ਹੁਣ ਆਪਣੇ ਵਿਆਹਾਂ ਦਾ ਸੀਜ਼ਨ ਚੱਲਦਾ ਪਿਆ ਹੈ, ਔਰ ਜਿੱਦਾਂ ਪ੍ਰੋਗਰਾਮ ਵਗੈਰਾ ਚੱਲਦੇ ਪਏ ਨੇ, ਔਰ ਦੁਕਾਨਦਾਰ ਜਿੱਦਾਂ ਹੁੰਦੇ ਨੇ ਆਪਣੇ ਜੂਸ ਵਗੈਰਾ ਵਾਲੀ ਜਿਹੜੀ ਦੁਕਾਨਾਂ ਨੇ ਜਾਂ ਹੋਰ ਦੁਕਾਨਦਾਰ, ਔਰ ਉਹਨਾਂ ਤੇ ਇਹਨਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ। ਔਰ ਇਸ ਤਰ੍ਹਾਂ ਆਪਾਂ ਇਹਦੀ ਡਿਮਾਂਡ ਹੋਣ ਕਰਕੇ ਇੱਕ ਵਾਰ ਆਪਾਂ ਜਿਹੜੀ ਪਹਿਲਾਂ ਪਟਾਈ ਇੱਕ ਵਾਰੀ ਯਾਨੀ ਕਿ ਵਿੱਚੋਂ ਵਿੱਚ ਆਪਾਂ ਛਾਂਟ ਕੇ, ਆਪਾਂ ਮੇਨ ਮੇਨ ਥੋੜ੍ਹਾ ਜਿਹਾ ਆਪਾਂ ਪੱਟ ਕੇ ਯਾਨੀ ਕਿ ਮੰਡੀਕਰਨ ਕੀਤਾ ਸੀ। ਔਰ ਮੰਡੀਕਰਨ ਵਿੱਚ ਇਸ ਦਾ ਰੇਟ ਬਹੁਤ ਹੀ ਜ਼ਿਆਦਾ ਵਧੀਆ ਮਿਲਿਆ ਸੀ। ਔਰ ਆਪਾਂ ਨੂੰ ਤਾਂ ਮੰਡੀ ਵਿੱਚ ਰੱਖਣ ਨੂੰ ਜਗ੍ਹਾ, ਮਤਲਬ ਰੱਖਣ ਵੀ ਨਹੀਂ ਦਿੱਤੇ, ਜਦੇ ਹੀ ਵਿਕ ਗਏ ਨੇ ਜੀ ਆਪਣੇ ਜੋ ਵੀ ਆਪਣੇ ਟਰੇਲੀ ਟਰੈਕਟਰ ਲੈ ਕੇ ਗਏ ਸੀ। ਔਰ ਉਸ ਤੋਂ ਇਲਾਵਾ ਇਸ ਦੀ ਦੁਬਾਰਾ ਡਿਮਾਂਡ ਆਈ ਏ ਕਿ ਥੋੜ੍ਹਾ ਜਿਹਾ ਵੱਧ ਲੈ ਕੇ ਆਓ ਭਾਜੀ। ਔਰ ਹੁਣ ਆਪਾਂ 50 ਤੋਂ ਔਰ 1 ਕੁਆਂਟਲ ਦੇ ਵਿੱਚ ਆਪਾਂ ਆਪਣੇ ਖੇਤਾਂ ਵਿੱਚੋਂ ਅੱਜ ਪਟਾਈ ਸ਼ੁਰੂ ਕਰ ਰਹੇ ਹਾਂ। ਔਰ ਇਸ ਤੋਂ ਇਲਾਵਾ ਇਹ ਬਹੁਤ ਹੀ ਵਧੀਆ ਫਸਲ ਹੈ ਔਰ ਨਾ ਹੀ ਇਸ ਤੇ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ ਔਰ ਨਾ ਹੀ ਬਹੁਤ ਜ਼ਿਆਦਾ ਸਪਰੇਅ ਹੁੰਦਾ ਹੈ। ਔਰ ਜਿੱਦਾਂ ਆਪਣੇ ਇਹਨਾਂ ਦੀ ਆਪਾਂ ਕਰ ਰਹੇ ਹਾਂ, ਇਹਦੇ ਤੇ ਖਰਚਾ ਵੀ ਨਹੀਂ ਹੁੰਦਾ ਹੈਗਾ ਔਰ ਬਹੁਤ ਹੀ ਵਧੀਆ ਖੇਤੀ ਹੈ ਔਰ ਇਸ ਦਾ ਖਰਚਾ ਬਹੁਤ ਹੀ ਘੱਟ ਹੁੰਦਾ ਹੈ ਔਰ ਇਸ ਦੀ ਡਿਮਾਂਡ ਵੀ ਵਧੀਆ ਹੈ। ਔਰ ਜੋ ਕਿ ਆਪਾਂ ਜੇ ਕਿਸੇ ਵੀ ਵੀਰ ਭੈਣ ਭਰਾ, ਜਿਵੇਂ ਛੋਟੀਆਂ ਦੁਕਾਨਾਂ ਵਾਲੇ ਜਾਂ ਫੇਰੀ ਵਾਲੇ ਮੇਰੇ ਵੀਰ ਨੇ, ਉਹਨਾਂ ਨੂੰ ਆਪਣੇ ਚਾਹੀਦੇ ਹੋਣ, ਇਹ ਆਪਣੇ ਖੇਤਾਂ ਵਿੱਚੋਂ ਤਾਜ਼ੇ ਪਟਾਈ ਕਰਕੇ ਲੈ ਕੇ ਜਾ ਸਕਦੇ ਨੇ ਆਪਣੀ ਡਿਮਾਂਡ ਦੇ ਹਿਸਾਬ ਨਾਲ। ਜਿੱਦਾਂ ਆਪਣੀ ਉਹਨਾਂ ਨੂੰ ਜਿੰਨੀ ਲੋੜ ਹੈ, ਉਸ ਤਰ੍ਹਾਂ ਆਪਾਂ ਨੂੰ ਪਹਿਲਾਂ ਆਪਾਂ ਨੂੰ ਮਿਲ ਲੈਣ ਆਣ ਕੇ, ਔਰ ਆਪਾਂ ਤਿਆਰ ਕਰਕੇ ਉਹਨਾਂ ਨੂੰ ਆਪਾਂ ਦਿਆਂਗੇ ਜੀ। ਔਰ ਗੁੱਛੀਆਂ ਵਗੈਰਾ ਬੰਨ੍ਹ ਕੇ, ਸਾਫ਼ ਸਫਾਈ ਕਰਕੇ ਆਪਾਂ ਜਿੰਨੀ ਲੋੜ ਹੈ, ਲੋੜ ਅਨੁਸਾਰ ਆਪਣੇ ਕੋਲ ਲੈ ਕੇ ਜਾ ਸਕਦੇ ਨੇ ਖੇਤਾਂ ਚੋਂ। ਔਰ ਇਸ ਤਰ੍ਹਾਂ ਆਪਾਂ ਚੁਕੰਦਰ ਦੀ ਖੇਤੀ ਕੀਤੀ ਹੈ ਔਰ ਬਹੁਤ ਹੀ ਜ਼ਿਆਦਾ ਆਪਾਂ ਨੂੰ ਚੁਕੰਦਰ ਦਾ ਬਹੁਤ ਜ਼ਿਆਦਾ ਲਾਭ ਹੋਇਆ ਹੈ। ਔਰ ਇਸ ਤਰ੍ਹਾਂ ਇਸ ਤੇ ਕੋਈ ਖਰਚਾ ਵੀ ਨਹੀਂ ਹੈਗਾ। ਔਰ ਆਪਾਂ ਇਸ ਤੋਂ ਵੱਧ ਆਪਾਂ ਹੋਰ ਵੀ ਆਪਾਂ ਸ਼ਲਗਮ ਵਗੈਰਾ ਵੀ ਲਗਾਏ ਨੇ ਔਰ ਮੇਥਰਾ ਵਗੈਰਾ, ਲਸਣ ਵਗੈਰਾ ਦੀ ਵੀ ਖੇਤੀ ਕੀਤੀ ਹੈ ਔਰ ਇਹ ਖੇਤੀ ਆਪਣੀ ਬਹੁਤ ਹੀ ਵਧੀਆ ਹੈ। ਔਰ ਜੀ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਪਿਛਲੀ ਵੀਡੀਓ 'ਚ ਲਿਖਾਇਆ ਸੀ, ਦੱਸਿਆ ਸੀ ਕਿ ਆਪਾਂ ਚੁਕੰਦਰ ਲਗਾਏ ਨੇ ਜੀ ਓੜਿਆਂ ਤੇ, ਔਰ ਆਪਣੇ ਚੁਕੰਦਰ ਜੀ ਆਪਣੇ ਤਿਆਰ ਹੋ ਗਏ ਨੇ। ਔਰ ਜਿੱਦਾਂ ਕਿ ਆਪਣੇ ਕੱਲ੍ਹ ਆਪਾਂ ਲੈ ਕੇ ਗਏ ਸੀ ਜੀ ਥੋੜ੍ਹੇ, ਔਰ ਅੱਜ ਆਪਾਂ ਕੋਲ ਫੋਨ ਆ ਗਏ ਨੇ ਜੀ ਛੋਟੇ ਦੁਕਾਨਦਾਰ ਔਰ ਵੱਡੇ ਦੁਕਾਨਦਾਰ, ਜਿੱਦਾਂ ਕਿ ਫੇਰੀ ਵਾਲਿਆਂ ਦੇ, ਕਿ ਭਾਜੀ ਸਾਨੂੰ ਇੰਨਾ ਇੰਨਾ ਮਾਲ ਸਾਡਾ ਤਿਆਰ ਕਰ ਦਿਓ ਔਰ ਅਸੀਂ ਤੁਹਾਡੇ ਤੋਂ ਕੱਲ੍ਹ ਖਰੀਦ ਲਾਂਗੇ। ਔਰ ਇਸ ਤਰ੍ਹਾਂ ਆਪਾਂ ਹੁਣ ਆਪਾਂ ਆਪਣੇ ਜੋ ਵੀ ਆਪਣੇ ਲੋੜ ਅਨੁਸਾਰ ਜਿਸ ਜਿਸ ਨੇ ਆਪਾਂ ਨੂੰ ਬੋਲਿਆ, ਆਪਾਂ ਮਾਲ ਤਿਆਰ ਕਰ ਰਹੇ ਹਾਂ। ਔਰ ਇਸ ਤਰ੍ਹਾਂ ਆਪਾਂ ਚੁਕੰਦਰ ਦੀ ਖੇਤੀ ਤੋਂ ਵੱਧ ਤੋਂ ਵੱਧ ਆਪਾਂ ਮੁਨਾਫਾ ਕਮਾ ਰਹੇ ਹਾਂ। ਔਰ ਇਸ ਖੇਤੀ ਤੇ ਖਰਚਾ ਬਹੁਤ ਘੱਟ ਆਉਂਦਾ ਹੈ ਔਰ ਪਾਣੀ ਦੀ ਵੀ ਘੱਟ ਲੋੜ ਪੈਂਦੀ ਹੈ। ਔਰ ਜੇ ਤੁਹਾਨੂੰ ਸਾਡੀ ਇਹ ਫਸਲ, ਚੁਕੰਦਰ ਦੀ ਫਸਲ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਔਰ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਅਸੀਂ ਹੋਰ ਤੁਹਾਨੂੰ ਨਵੀਂ ਫਸਲ ਬਾਰੇ ਅੱਗੇ ਵੀ ਜਾਣਕਾਰੀ ਦਿੰਦੇ ਰਹੀਏ। ਆਪ ਸਭ ਕਿਸਾਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ।